ਕਿ ਇਹ ਮੇਲੇ ਇਸ ਤਰ੍ਹਾਂ ਨਹੀਂ ਸਜਦੇ ਹੈਗੇ। ਇੱਥੇ ਬੜੀ ਤਪ ਤਪੱਸਿਆ ਹੋਈ ਹੈ ਔਰ ਅੱਜ ਸਮੇਂ ਦੀ ਲੋੜ ਹੈ ਕਿ ਅਸੀਂ ਸਾਰੇ ਰਲ ਕੇ ਧਰਮ, ਮਜ਼ਹਬ, ਜਾਤ ਪਾਤ ਨੂੰ ਪਰੇ ਕਰਕੇ ਜੋ ਸਾਡੇ ਗੁਰੂਆਂ ਦਾ ਸੰਦੇਸ਼ ਹੈ ਕਿ ਮਾਨਸ ਕੀ ਜਾਤ ਸਭ ਏਕੀ ਪਹਿਚਾਨਬੋ, ਇਹ ਮੇਲੇ ਜਾ ਕੇ ਸਾਨੂੰ ਇੱਕ ਸੰਦੇਸ਼ ਮਿਲਦਾ ਵਾ ਕਿ ਅਸੀਂ ਸਾਰੇ ਇਕੱਠੇ ਆਂ, ਸਾਡੇ ਕੋਈ ਭੇਦਭਾਵ ਨਹੀਂ ਹੈ, ਕੋਈ ਊਂਚ ਨੀਚ ਜਾਤ ਪਾਤ ਨਹੀਂ ਹੈ। ਅਸੀਂ ਇਕੱਠੇ ਬਹਿ ਕੇ ਸਾਰਾ ਆਨੰਦ ਮਾਣ ਰਹੇ ਹਾਂ ਔਰ ਇਕੱਠੇ ਬਹਿ ਕੇ ਅਸੀਂ ਲੰਗਰ ਛਕ ਰਹੇ ਹਾਂ। ਇਹ ਬਹੁਤ ਵੱਡਾ ਮੈਸੇਜ ਹੈ। ਇਹ ਚੀਜ਼ ਨੂੰ ਅਸੀਂ ਹੋਰ ਜਿੰਨਾ ਫੈਲਾਵਾਂਗੇ, ਜਿਹੜੀ ਤਾਕਤਾਂ ਸਾਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀਆਂ ਵਾ, ਅਸੀਂ ਉਹਨਾਂ ਨੂੰ ਨਕੇਲ ਕਰ ਸਕਦੇ ਹਾਂ। ਇਸ ਕਰਕੇ ਇਹ ਦਰਬਾਰਾਂ ਦੀ ਸਾਡੇ ਇਸ ਮਹੀਨੇ ਦੇ ਵਿੱਚ, ਹਾੜ ਦੇ ਮਹੀਨੇ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਮੇਲੇ ਸਜਦੇ ਆ ਔਰ ਇਸ ਦਰਬਾਰ ਦਾ ਸਾਡੇ ਦੁਆਬੇ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਬਹੁਤ ਵੱਡਾ ਸਥਾਨ ਹੈ। ਅਸੀਂ ਛੋਟੇ ਹੁੰਦੇ ਦੇਖਦੇ ਪਏ ਆਂ, ਸਿਆਸਤ ਚਲੋ ਹੁਣ ਆਏ ਆਂ, ਲੇਕਿਨ ਬਾਬਾ ਰੂਲੇ ਸ਼ਾਹ ਦਰਬਾਰ ਦੇ ਵਿੱਚ ਆ ਕੇ ਕਈਆਂ ਲੋਕਾਂ ਦੀ ਮੁਰਾਦਾਂ ਪੂਰੀਆਂ ਹੋਈਆਂ ਵਾ। ਔਰ ਮੇਰੀ ਵੀ ਇਸ ਸਥਾਨ ਦੇ ਉੱਪਰ ਬੜੀ ਵੱਡੀ ਆਸਥਾ ਹੈ ਔਰ ਮੈਂ ਬਾਬਾ ਜੀ ਨੂੰ ਬਹੁਤ ਹੀ ਵਧਾਈ ਦਿੰਦਾ ਮੈਂ। ਓਮ ਪ੍ਰਕਾਸ਼ ਜੀ ਮੇਰੇ ਵੱਡੇ ਭਾਈ ਆ। ਅਸੀਂ 2002 ਦੇ ਵਿੱਚ ਇਕੱਠੇ ਕੌਂਸਲਰ ਬਣੇ ਸੀ ਤੇ ਉਦੋਂ ਦਾ ਮੇਰਾ ਇਹਨਾਂ ਨਾਲ ਪਿਆਰ ਹੈ, ਮੁਹੱਬਤ ਹੈ, ਸਾਂਝ ਹੈ। ਤੇ ਮੈਂ ਇਸ ਦਰਬਾਰ ਤੇ ਆ ਕੇ ਹਮੇਸ਼ਾ ਮੈਨੂੰ ਬੜੀ ਸ਼ਾਂਤੀ ਮਿਲਦੀ ਹੈ, ਸਕੂਨ ਮਿਲਦਾ ਵਾ। ਔਰ ਅੱਜ ਵੀ ਮੈਨੂੰ ਆ ਕੇ ਬੜਾ ਆਨੰਦ ਆਇਆ ਵਾ ਕਿ ਜਿੰਨੀ ਸੰਗਤ ਦੇਖ ਕੇ ਔਰ ਬਾਹਰ ਜੋ ਦੇਖਿਆ ਵਾ, ਇਹ ਪ੍ਰਭੂ ਦੀ ਕਿਰਪਾ ਨਾਲ ਇਹ ਮੇਲੇ ਸਜਦੇ ਆ। ਈਸ਼ਵਰ ਤੁਹਾਨੂੰ ਕਿਰਪਾ ਦੇਵੇ, ਤੰਦਰੁਸਤ ਰਹੋ, ਆਬਾਦ ਰਹੋ, ਲੰਬੀ ਉਮਰ ਹੋਵੇ। ਔਰ ਇਸੇ ਤਰੀਕੇ ਨਾਲ ਸਾਡੇ ਇਸ ਇਲਾਕੇ ਦੇ ਵਿੱਚ ਜੋ ਤੁਸੀਂ ਮਿਸ਼ਨ ਲੈ ਕੇ ਕੰਮ ਕਰ ਰਹੇ ਹੋ ਕਿ ਸਾਰਿਆਂ ਨੂੰ ਜੋੜਨ ਦਾ ਤੁਸੀਂ ਕੰਮ ਕਰਦੇ ਹੋ, ਬਾਬਾ ਜੀ ਮਹਾਰਾਜ ਤੁਹਾਡੇ ਤੇ ਅਪਾਰ ਕਿਰਪਾ ਕਰਨਗੇ, ਇੱਥੇ ਹੋਰ ਵਧੀਆ ਮੇਲੇ ਸਜਣਗੇ, ਐਸੀ ਈਸ਼ਵਰ ਅੱਗੇ ਮੈਂ ਦੁਆ ਕਰਦਾ ਮੈਂ। ਔਰ ਤੁਸੀਂ ਮੈਨੂੰ ਹਰ ਸਾਲ ਬੁਲਾਉਂਦੇ ਹੋ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਫਕੀਰਾਂ ਦੀ, ਬਾਬਾ ਰੂਲੇ ਸ਼ਾਹ ਦਰਗਾਹ ਦੀ ਬਹੁਤ ਬਹੁਤ ਜੈ ਜੈਕਾਰ ਹੋਵੇ, ਪੂਰੇ ਹਿੰਦੁਸਤਾਨ ਦੇ ਵਿੱਚ ਸਾਡਾ ਇਹ ਝੰਡਾ ਝੂਲਦਾ ਰਹੇ। ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, ਮਿਹਰਬਾਨੀ ਸਾਡੇ ਭੰਡਾਰੀ ਸਾਹਿਬ। ਔਰ ਸਾਡੇ ਬਹੁਤ ਸਤਿਕਾਰਯੋਗ ਸ਼੍ਰੀ ਦੀਪਕ ਬਾਲੀ ਜੀ, ਸੱਭਿਆਚਾਰ ਟੈਲੀਵਿਜ਼ਨ ਬੋਰਡ ਦੇ ਚੇਅਰਮੈਨ ਸਾਹਿਬ, ਆਮ ਆਦਮੀ ਪਾਰਟੀ ਜਨਰਲ ਸਕੱਤਰ ਪੰਜਾਬ ਪਹੁੰਚੇ ਆ ਜੀ। ਜੀ ਆਇਆਂ ਨੂੰ ਆਖਦੇ ਹਾਂ ਦੀਪਕ ਬਾਲੀ ਜੀ, ਤੁਹਾਡਾ ਨਿੱਘਾ ਜਿਹਾ ਸਵਾਗਤ ਆ। ਸਾਡੇ ਬਹੁਤ ਸਤਿਕਾਰਯੋਗ ਅਮਿਤ ਢੱਲ ਕੌਂਸਲਰ ਸਾਹਿਬ ਪਹੁੰਚੇ ਆ ਜੀ। ਸੰਜੀਵ ਵਰਮਾ ਜੀ, ਵਰਮਾ ਜੀ, ਜੀ ਆਇਆਂ ਨੂੰ ਕੌਂਸਲਰ ਸਾਹਿਬ। ਸਾਡੇ ਦੀਪਕ ਸ਼ਾਰਦਾ ਜੀ, ਇਹ ਮੇਲੇ ਦੀ ਸ਼ਾਨ ਹੈ ਜੀ ਸਾਡੇ ਸ਼ਾਰਦਾ ਜੀ, ਇਹਨਾਂ ਦਾ ਵੀ ਮੈਂ ਨਿੱਘਾ ਸਵਾਗਤ ਕਰਦਾ ਹਾਂ। ਵਿਜੇ ਭਾਟੀਆ ਜੀ, ਉਹ ਵੀ ਪਹੁੰਚੇ ਆ ਜੀ, ਉਹਨਾਂ ਦਾ ਵੀ ਤਹਿ ਦਿਲ ਤੋਂ ਸਵਾਗਤ ਆ। ਆਓ ਜੀ ਛੋਟੀ ਜਿਹੀ ਹਾਜ਼ਰੀ ਦੇ ਨਾਲ ਅਰੁਣ ਗੋਸਵਾਮੀ, ਅਰੁਣ ਭਾਜੀ ਆ ਜਾਓ। ਔਰ ਸੰਗਰਾਮ ਜੀ, ਉਹਨਾਂ ਦੇ ਸੰਗੀਤ ਪਰਿਵਾਰ ਨੂੰ ਗੁਜ਼ਾਰਿਸ਼ ਹੈ ਭਾਜੀ ਸਟੇਜ ਤੇ ਆ ਜਾਓ ਤੁਸੀਂ।
ਇੱਕ ਲਾਉਣਾ ਭਾਈ ਨੇ, ਇੱਕੋ ਲਾ ਲਿਓ।
ਸੋ ਬਾਬਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ। ਮੇਰਾ ਆਇਆ ਹੋਇਆ ਗੀਤ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਜੀ। ਚੰਨ ਨਾਲ ਗੱਲਾਂ। ਬਾਰਿਸ਼, ਗੌਰਵ ਭਾ ਦੀ ਫਰਮਾਇਸ਼ ਬਾਰਿਸ਼। ਆ ਜਾਓ ਜੀ ਪਹਿਲੇ ਤਾਂ। ਹਾਂ, ਮੈਂ ਚੰਨ ਨਾਲ ਗੱਲਾਂ ਕੀਤੀਆਂ, ਇਹ ਚੰਨ ਤਾਰਿਆਂ ਤੋਂ, ਇਹ ਚੰਨ ਤਾਰਿਆਂ ਤੋਂ, ਅੱਜ ਕੱਲ੍ਹ ਹਾਣੀ ਨੂੰ ਨਫ਼ਰਤ ਜਿਹੀ ਹੋ ਗਈ ਸਾਰਿਆਂ ਤੋਂ।
ਸਾਰਿਆਂ ਤੋਂ, ਇਹ ਚੰਨ ਤਾਰਿਆਂ ਤੋਂ, ਅੱਜ ਕੱਲ੍ਹ ਹਾਣੀ ਨੂੰ ਨਫ਼ਰਤ ਜਿਹੀ ਹੋ ਗਈ ਸਾਰਿਆਂ ਤੋਂ।
ਮੈਂ ਪਰਦਾ ਰੱਖਣਾ, ਨਾਮ ਆਮ ਉਹਦਾ ਨਹੀਂ ਕਰਨਾ, ਮੇਰੀ ਤਰਫੋਂ ਇੱਕ ਮੁਹੱਬਤ ਕੋਈ ਚਾਹੁੰਦਾ ਨਾ ਦੇਖ ਸਕੇ।
ਮੈਨੂੰ ਬਾਰਿਸ਼ ਚੰਗੀ ਤਾਂ ਲੱਗਦੀ, ਜੇ ਕੋਈ ਰੋਂਦੇ ਨਾ ਮੈਨੂੰ ਵੇਖ ਸਕੇ।
ਤਾਂ ਲੱਗਦੀ। ਹਾਂ, ਦੇਖ ਸਕੇ।
ਮੈਨੂੰ ਬਾਰਿਸ਼ ਚੰਗੀ ਤਾਂ ਲੱਗਦੀ,
ਤਾਂ ਲੱਗਦੀ, ਮੈਨੂੰ ਦੇਖ ਸਕੇ।
ਰੋਂਦੇ ਨਾ
ਕਦੇ ਮੈਂ ਉਹਨੂੰ ਸੀ ਮੰਗਿਆ ਤੇ ਤੂੰ ਅੱਜ ਮੌਤ ਨੂੰ ਮੰਗ ਰਿਹਾ।
ਮੌਤ ਨੂੰ ਮੰਗ ਰਿਹਾ, ਮੌਤ ਨੂੰ ਮੰਗ ਰਿਹਾ।
ਕਿਸੇ ਨੂੰ ਖਬਰ ਨਹੀਂ ਕੋਈ ਮੈਂ ਜਿਸ ਹਾਲਾਤ ਚੋਂ ਲੰਘ
ਹਾਲਾਤ ਚੋਂ ਲੰਘ ਰਿਹਾ, ਜਿਸ ਹਾਲਾਤ ਚੋਂ ਲੰਘ ਰਿਹਾ।
ਮੈਂ ਟੁੱਟ ਕੇ ਤਾਰੇ ਦੇ ਵਰਗਾ ਹਾਂ, ਖੁਰੇ ਕਿਨਾਰੇ ਦੇ ਵਰਗਾ, ਜੀਹਦਾ ਕੋਈ ਘਰ ਨਹੀਂ ਹੁੰਦਾ ਬੇਸਹਾਰੇ ਦੇ ਵਰਗਾ। ਮੇਰੀ ਉਹਨੇ ਤਾਂ ਕੋਈ ਸੁਣੀ ਨਹੀਂ, ਤੂੰ ਹੀ ਸੁਣ ਲੈ। ਮੈਂ ਜੀਹਦੇ ਚੋਂ ਤੈਨੂੰ ਦੇਖ ਦੇਖ ਮੱਥੇ ਸੀ ਟੇਕ ਲੈ।
ਮੌਲਾ ਮੈਨੂੰ ਬਾਰਿਸ਼ ਚੰਗੀ ਤਾਂ ਲੱਗਦੀ, ਕਿ ਕੋਈ ਰੋਂਦੇ ਨਾ ਮੈਨੂੰ ਵੇਖ ਸਕੇ।
ਤਾਂ ਲੱਗਦੀ, ਹਾਂ ਦੇਖ ਸਕੇ। ਬਾਰਿਸ਼ ਚੰਗੀ ਤਾਂ ਲੱਗਦੀ, ਤਾਂ ਲੱਗਦੀ,
ਰੋਂਦੇ ਨਾ ਮੈਨੂੰ ਵੇਖ ਸਕੇ।
ਹਾਂ। ਟੁਕੜਿਆਂ ਦਾ,
ਵੰਗਾਂ ਦੇ ਟੁਕੜਿਆਂ ਦਾ, ਵੰਗਾਂ ਦੇ ਟੁਕੜਿਆਂ ਦਾ।
ਮੈਂ ਤੇਥੋਂ ਵਾਰ ਦਿੱਤਾ ਨੀ ਇੱਕ ਸ਼ਹਿਰ ਸੁਪਨਿਆਂ ਦਾ,
ਸ਼ਹਿਰ ਸੁਪਨਿਆਂ ਦਾ, ਸ਼ਹਿਰ ਸੁਪਨਿਆਂ ਦਾ।
ਹੁਣ ਤਾਂ ਅੱਲਾ, ਹੁਣ ਯਾ ਅੱਲਾ ਉਹਦੀ ਖੈਰ ਹੋਵੇ, ਉਹ ਮਰ ਜਾਣੀ ਜਿਹੜੇ ਵੀ ਹੁਣ ਦੇਸ ਵਸੇ।
ਮੌਲਾ ਮੈਨੂੰ ਬਾਰਿਸ਼ ਚੰਗੀ ਤਾਂ ਲੱਗਦੀ,
ਤਾਂ ਲੱਗਦੀ,
ਰੋਂਦੇ ਨਾ ਮੈਨੂੰ ਵੇਖ ਸਕੇ।
ਹਾਂ ਦੇਖ ਸਕੇ।
ਮੌਲਾ ਮੈਨੂੰ ਬਾਰਿਸ਼ ਚੰਗੀ ਤਾਂ ਲੱਗਦੀ,
ਤਾਂ ਲੱਗਦੀ, ਮੈਨੂੰ ਦੇਖ ਸਕੇ।
ਕੋਈ ਰੋਂਦੇ ਨਾ
ਕਿਉਂ ਬਦਨਾਮ ਪਏ ਕਰਦੇ ਹੋ, ਖੁਦ ਨੂੰ ਆਮ ਪਏ ਕਰਦੇ ਹੋ?
ਖੁਦ ਨੂੰ ਆਪ ਕਰਦੇ ਹੋ।
ਕਿਉਂ ਬਦਨਾਮ ਪਏ ਕਰਦੇ ਹੋ, ਖੁਦ ਨੂੰ ਆਮ ਪਏ ਕਰਦੇ ਹੋ?
ਆਪ ਕਰਦੇ ਹੋ, ਖੁਦ ਨੂੰ ਆਪ ਕਰਦੇ ਹੋ।
ਮੈਂ ਕਿੰਨਾ ਕੁਝ ਲੁਕਾ ਕੇ ਰੱਖਿਆ, ਤੁਸੀਂ ਸ਼ਰੇਆਮ ਪਏ ਕਰਦੇ ਹੋ।
ਆਪ ਕਰਦੇ ਹੋ, ਸ਼ਰੇਆਮ ਕਰਦੇ ਹੋ।
ਤੁਹਾਨੂੰ ਅਕਲਾਂ ਨਹੀਂ ਕਿਉਂ ਅਕਲਾਂ ਸੋਹਣੀ ਸ਼ਕਲਾਂ ਵਾਲੇ, ਮੈਂ ਤੇਰੀ ਖੁਸ਼ੀਆਂ ਖਾਤਰ ਖੁਦ ਦੇ ਸੁਪਨੇ ਵੇਚ ਲਏ।
ਮੌਲਾ ਮੈਨੂੰ ਬਾਰਿਸ਼ ਚੰਗੀ ਤਾਂ ਲੱਗਦੀ, ਕਿ ਕੋਈ ਰੋਂਦੇ ਨਾ ਮੈਨੂੰ ਵੇਖ ਸਕੇ।
ਤਾਂ ਲੱਗਦੀ, ਹਾਂ ਦੇਖ ਸਕੇ।
ਮੌਲਾ ਮੈਨੂੰ ਬਾਰਿਸ਼ ਚੰਗੀ ਤਾਂ ਲੱਗਦੀ,
ਤਾਂ ਲੱਗਦੀ, ਹਾਂ।
ਨਾ ਮੈਨੂੰ ਵੇਖ ਸਕੇ।
ਦੇਖ ਸਕੇ, ਦੇਖ ਸਕੇ, ਦੇਖ ਸਕੇ, ਹਾਂ ਦੇਖ ਸਕੇ। ਸੋ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨਾ, ਅਗਰ ਵਧੀਆ ਲੱਗੇ ਤੇ ਗੱਜ ਕੇ ਜੈਕਾਰਾ ਬੁਲਾ ਦਿਓ। ਜੈਕਾਰਾ ਬਾਬਾ ਰੁਲੀਆ ਸ਼ਾਹ ਜੀ ਦਾ।
ਕਹਿੰਦੇ ਨਹੀਂ ਕਿ ਦਾਦਾ ਜੀ ਜੀ ਠੀਕ ਹੈ ਜੀ, ਮੋਨੂ ਭਾਜੀ ਹੁਣ ਡਿਊਟੀ ਤੇ ਆ ਗਏ ਆ। ਹਾਂਜੀ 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 ਸਰ, ਓਕੇ ਆ। ਮੈਂ ਗੁਜ਼ਾਰਿਸ਼ ਕਰਾਂਗਾ ਜੀ ਸੰਗਰਾਮ ਹਜ਼ਰਾ ਜੀ, ਜਿਨ੍ਹਾਂ ਦੇ ਸੰਗੀਤ ਪਰਿਵਾਰ ਨੂੰ ਕਿ ਭਾਜੀ ਤੁਸੀਂ ਹੁਣ ਆਪਣੇ ਸਾਥ ਸੈੱਟ ਕਰ ਲਓ ਜੀ। ਜੈਕਾਰਾ ਬਾਬਾ ਰੁਲੀਆ ਸ਼ਾਹ ਸਰਕਾਰ ਦਾ।